ਮਿੱਤਰੋ, ਕੀ ਹਾਲ ਸਾਰੇ ਵੀਰਾਂ ਦਾ? ਘਰ ਪਰਿਵਾਰ ਜਾਨਵਰ ਸਾਰਿਆਂ ਸੈੱਟ ਨੇ? ਤੇ ਅੱਜ ਹੈਗੀ ਪਿੰਡ ਢਿਲਵੀਂ ਬਾਜੀ ਤੇ ਆਪਾਂ ਛੱਡਣੀ ਬਾਜੀ। ਤੇ ਆ ਆਪਣੇ ਦੋ ਕਬੂਤਰ ਆ ਜਿਹੜੇ ਛੱਡਣੇ ਆ। ਆ ਹੈਗੀ ਕਬੂਤਰੀ, ਆ ਕਬੂਤਰ ਆ। ਆ ਆਪਣਾ ਪਿੰਜਰਾ, ਇਹ ਮੈਟ ਮੂਡ ਛਾਤ ਆਪਾਂ ਧੋ ਗਏ। ਤੇ ਆ ਆਪਣੇ ਪਿੰਜਰੇ ਹੈਗਾ ਛਾੜ, ਇਹ ਆਪਾਂ ਛਾੜ ਪਾ ਕੇ ਜਾਵਾਂਗੇ ਪਿੰਜਰੇ ਤੇ। ਐਂ ਦਾ ਇਹ ਛਾੜ। ਬਸ ਚੱਲ ਕੇ ਵਿਖਾਉਣੇ ਤੁਹਾਨੂੰ ਬਾਜੀ ਤੇ ਆਪਾਂ। ਅਜੇ ਤਾਂ ਟਾਈਮ ਸਾਢੇ ਛੇ ਹੋਏ ਆ, ਸੱਤ ਵਜੇ ਓਲੇ ਲੱਗਣੇ ਤੇ ਚੱਲ ਕੇ ਵਿਖਾਉਣੇ ਫਿਰ ਆਪਾਂ ਤੁਹਾਨੂੰ।
ਦੇਖੋ ਬਈ ਬਾਜੀ ਦਾ ਮਾਹੌਲ। ਆ ਆਪਣੇ ਕਬੂਤਰ ਆ ਤੇ ਆ ਬਈ ਫਰੀਦਕੋਟ ਤੋਂ ਆ, ਇਹ ਵੀ ਆਪਣੇ ਨਾਲ ਹੀ ਆ। ਬਾਕੀ ਪਾਣੀ ਪੂਣੀ ਦੇਈ ਜਾਂਦੇ, ਪਾਣੀ ਦੇ ਕੇ ਛੱਡਦੇ ਆ ਕਬੂਤਰ। ਆ ਬਾਈ ਨੂੰ ਦੋ ਛੱਡਣੇ ਤੇ ਆਪਾਂ ਵੀ ਦੋ ਛੱਡਣੇ ਆ। ਲਓ ਜੀ, ਕਬੂਤਰਾਂ ਨੂੰ ਦੇਣ ਲੱਗ ਪਿਆ ਪਾਣੀ। ਇੱਕ ਕਬੂਤਰ ਨੂੰ ਪਾਣੀ ਦੇਤਾ ਤੇ ਇੱਕ ਨੂੰ ਦੇਈ ਜਾਂਦੇ ਆ, ਚੱਕੋ ਵੀ ਇਹਨੂੰ ਦੇਤਾ ਤੇ ਮਾਰਦੇ ਆ ਆਪਾਂ ਓਲੇ ਬਾਹਰ ਚੱਲ ਕੇ। ਆਪਾਂ ਮਾਰਤੇ ਦੋਵਾਂ ਕਬੂਤਰਾਂ ਨੂੰ ਓਲੇ ਮਾਰਤੇ ਆਪਾਂ। ਤੇ ਆਪਾਂ ਇੰਸਟਾਗ੍ਰਾਮ ਤੇ ਰੀਲ ਬਣਾ ਲਈ ਆ ਤੇ ਇਹ ਤੇ ਨਹੀਂ ਬਣੀ ਯੂਟਿਊਬ ਤੇ। ਤੇ ਦੋਵੇਂ ਕਬੂਤਰਾਂ ਨੂੰ ਓਲੇ ਮਾਰਤੇ ਆ, ਉੱਚੇ ਹੋ ਗਏ ਦੋਵੇਂ ਕਬੂਤਰ ਤੇ ਕਈ ਬੰਦੇ ਹਜੇ ਓਲੇ ਮਾਰੀ ਜਾਂਦੇ ਆ ਤੇ ਆਪਾਂ ਕਬੂਤਰਾਂ ਨੂੰ ਮਾਰਤੇ ਆ। ਰੋਟੀ ਰਾਟੀ ਖਾ ਕੇ ਆਪਾਂ ਆਏ ਸੀ ਮੰਗੇ ਬਾਈ ਘਰੇ ਤੇ ਕਬੂਤਰ ਵਿਖਾਈ ਜਾਂਦਾ ਸੀ ਬਾਈ, ਉਹ ਪਿੰਜਰੇ ਬੱਚੇ ਪਾਏ ਪਏ ਆ ਤੇ ਉਹ ਵਿਖਾਈ ਜਾਂਦਾ ਸੀਗਾ। ਤੇ ਚਾਹ ਚੂ ਪੀਣ ਆਏ ਸੀਗੇ, ਰੋਟੀ ਆਪਾਂ ਖਾ ਲਈ ਸੀਗੀ। ਚਾਹ ਪੀ ਕੇ ਚੱਲਦੇ ਆਪਾਂ ਉੱਥੇ ਹੀ ਤੇ ਵੀਹਣੇ ਕਬੂਤਰ ਬਾਈ ਬੱਚੇ ਵਿਖਾਈ ਜਾਂਦਾ ਸੀਗਾ।
ਲਓ ਜੀ, ਡੇਢ ਵੱਜ ਗਿਆ, ਚੋਬਰ ਆ ਗਏ ਆਪਣੇ ਕੋਲੋਂ।
ਹੂੰ।
ਬੋਲੇ।
ਆਪਾਂ ਆਏ ਬਈ ਢਿਲਵਾਂ ਪਿੰਡ, ਅੱਜ ਬਾਜੀ ਆ ਤੇ ਇੱਕ ਡੇਢ ਦਾ ਟਾਈਮ ਹੋ ਗਿਆ ਤੇ ਆਪਾਂ ਢਿਲਵਾਂ ਖੜੇ ਆ। ਕਬੂਤਰ ਆਪਣੇ ਚੰਗੇ ਫਿਰਦੇ ਆ, ਉੱਚੇ ਆ ਤੇ ਵੇਖੋ ਬਈ ਵਿਖਾਓ ਨਾਲੇ।
ਉੱਚੇ ਆ, ਦੋ ਛੱਡੇ, ਦੋਵੇਂ ਫਿਰਦੇ ਆ ਜੀ।
ਉਹ ਫਿਰਦੇ ਬੱਦਲਾਂ 'ਚ।
ਟਾਈਮ ਹਜੇ ਕਿਸੇ ਦੇ ਕੇ ਉਹ ਵੀ ਨਹੀਂ ਲੱਗਾ ਗਾ, ਆ ਜਾਂਦੇ ਬੱਦਲਾਂ 'ਚ। ਕੱਢਦਾ ਵੇਖਣਾ।
ਆ ਇੱਕ ਦੋ ਘਰਾਂ 'ਚ ਵੜਦੇ ਫਿਰਦੇ ਆ।
ਕੱਢਦੇ ਕਸਰਾਂ,
ਬਸ ਕਰ ਦੇਣਗੇ ਕਸਰਾਂ ਪੂਰੀਆਂ।
ਕੱਢਦੇ ਆ। ਆਹ ਪਤਾ ਨਹੀਂ ਕਿਹਦਾ ਕਬੂਤਰ ਬਹਿ ਗਿਆ, ਇੱਕ ਹੋਰ ਬਹਿੰਦਾ ਫਿਰਦਾ ਜੇ, ਉਹ ਵੀ ਵਿਖਾਉਣੇ ਆ।
ਬੋਲ ਬਈ ਕੁਛ।
ਇੱਕ ਹੋਰ ਬਹਿੰਦਾ ਫਿਰਦਾ ਇੱਧਰ, ਉਹ ਵੀ ਵਿਖਾਉਂਦੇ, ਆਇਓ।
ਇਹ ਤਾਂ ਬਹੁਤ ਉੱਡ ਗਿਆ ਹਨਾ।
ਹਾਂ ਹਾਂ, ਇਹ ਬਹੁਤ ਡਿੱਗਾ ਹੈ, ਤਾਂ ਟਾਈਮ ਹੀ ਕੁਛ ਨਹੀਂ ਗਾ। ਗਰਮੀ ਦਾ ਤਾਂ ਟਾਈਮ ਹੁਣ ਹੋਇਆ ਸੀ। ਆਵੇ ਇੱਧਰ ਬਹਿੰਦਾ ਹੋਇਆ ਫਿਰਦਾ, ਆਵੇ ਇੱਧਰ।
ਕਿੱਧਰ ਬਹਿੰਦਾ, ਕਿੱਥੇ ਜੇ ਆ?
ਇਹ
ਤੇ ਵਿਖਾਉਣੇ ਆ ਕਬੂਤਰ ਹੋਰ ਬਹਿੰਦਾ ਫਿਰਦਾ। ਆ ਪਾਣੀ ਲੈਣ ਆਇਆ ਸੀ ਬਾਈ ਘਰੋਂ, ਆ ਫਿਰਦਾ
ਆ ਫਿਰਦਾ ਫਿਰਦਾ ਫਿਰਦਾ। ਇਹ ਇਹ ਬਹੂ ਹੈ ਕਾ ਛੋਟਾ ਬਹੁਤ ਕਰਦਾ ਹੁੰਦਾ ਖਾਣਾ।
ਇੱਕ ਬਾਈ ਆ ਆਉਂਦਾ। ਸ਼ਿਕਾਰੀ ਪੱਕੇ ਆ ਆਪਣੇ, ਕਬੂਤਰ ਨਹੀਂ ਗਵਾਚਣ ਦੇ। ਆ ਫਿਰਦਾ ਬਹਿੰਦਾ ਇੱਕ। ਆਪਣੇ ਵਿਖਾਈ ਗਏ ਇਹਨਾਂ ਨੂੰ।
ਹਾਂ,
ਆਪਣਾ ਇੱਕ ਬੰਦਾ ਰਹਿ ਗਿਆ, ਇੱਕ ਪਿੰਡ ਜਾ ਵੜਿਆ ਪਿੰਡ, ਹੁਣ ਥੋੜਾ ਕੰਮ ਪੈ ਗਿਆ ਪਿੰਡ ਤੇ ਉਹ ਪਿੰਡ ਜਾ ਵੜਿਆ। ਮਿੱਤਰੋ ਬੱਦਲ ਬਾਣਾ ਆ, ਟਾਈਮ ਹੋ ਗਿਆ ਤਿੰਨ ਦਾ ਤੇ ਤਿੰਨ ਕਬੂਤਰ ਕੱਟੇ ਗਏ, ਦੋ ਭੱਜ ਗਏ ਆ ਤੇ ਇੱਕ ਕਬੂਤਰ ਜਿਹੜਾ ਤੁਹਾਨੂੰ ਵਿਖਾਇਆ ਸੀ ਉਹ ਬਹਿ ਗਿਆ, ਪਤਾ ਨੀ ਕਿਹਦਾ ਉਹ, ਉਹ ਬਹਿ ਗਿਆ, ਬਹਿ ਕੇ ਫੇਰ ਉੱਡ ਖੜਿਆ। ਤੇ ਆਪਣੇ ਇੱਕ ਨੇ ਚੱਲਿਆ ਆ ਚੱਲਿਆ, ਇਹ ਕਾਲੀ ਪੂਛ ਵਾਲੀ ਕਬੂਤਰੀ, ਇੱਕ ਆ ਆ ਗਿਆ, ਆਹ ਕਾਲੀ ਟੋਰੀ ਵਾਲਾ ਬੱਚਾ ਆਪਣਾ।
ਇਹ ਕਾਂ ਆ ਗਿਆ ਸਿਰ ਤੇ ਆਵਿਆ
ਬਾਕੀ ਕਬੂਤਰ ਉੱਚੇ ਫਿਰਦੇ ਸਾਰੇ, ਉਹ ਫਿਰਦੇ ਤਿੰਨ।
ਆ ਕੇ ਤਾਂ ਨਹੀਂ ਇਹਦਾ ਬਸ ਆ ਗਿਆ।
ਬਾਕੀ ਜੇ ਨੀਵੇਂ ਆਉਂਦੇ ਤੇ ਤੁਹਾਨੂੰ ਅਪਡੇਟ ਦਿੰਨੇ ਆ ਬਾਅਦ ਚ ਫੇਰ। ਤੇ ਤਿੰਨ ਦਾ ਟਾਈਮ ਹੋ ਗਿਆ, ਤਿੰਨ ਕਬੂਤਰ ਕੱਟੇ ਗਏ ਆ ਹਜੇ। ਆ ਚੱਲਿਆ ਆਪਣਾ, ਇਹ ਕਾਲੀ ਪੂਛ ਵਾਲੀ ਆ,
ਆ ਜਾਂਦਾ ਦੂਜਾ।
ਦੂਜਾ ਆ ਚੱਲਿਆ। ਆਹ ਨਾਲ ਕਬੂਤਰ ਉਤਰੇ ਆਉਂਦੇ ਆ, ਉੱਤੇ ਉਤਰੇ ਆਉਂਦੇ ਆ ਤਿੰਨ ਆ, ਦੋ ਖੜੇ। ਲਓ ਵੀ ਮਿੱਤਰੋ ਆਪਾਂ ਆਏ ਆ, ਪੰਜ ਵੱਜ ਗਏ, ਟਾਂਗੀ ਲੈਣ ਆਏ ਆ ਆਪਾਂ ਘਰੇ। ਤੇ ਕਬੂਤਰ ਆਪਣੇ ਫਿਰਦੇ ਆ ਤੇ ਕਬੂਤਰ ਵਿੱਚੋਂ ਵੀਹ ਕੁ ਫਿਰਦੇ ਆ ਤੇ ਬਾਕੀ ਹੱਥ ਨੇ ਪਤਾ ਲੱਗੂਗਾ। ਆਪਣਾ ਕਬੂਤਰ ਆਪਾਂ ਛਤਰੀਆਂ ਲੈ ਕੇ ਜਾਂਦੇ, ਨਾਲੇ ਵੰਝੀਆਂ ਲੈ ਕੇ ਜਾਂਦੇ ਦੋ, ਤੇ ਨਾਲੇ ਛਤਰੀਆਂ ਲੈ ਕੇ ਜਾਂਦੇ ਆ। ਤੇ ਚੱਲ ਕੇ ਵਿਖਾਉਣੇ ਤੁਹਾਨੂੰ ਫਿਰ ਬਾਜੀ ਤੇ ਲਾਉਣੇ ਟਾਂਗਾਂ। ਛੇ ਵਜੇ ਟਾਂਗਾਂ ਲੱਗਣਗੀਆਂ ਤੇ ਪੰਜ ਵੱਜ ਗਏ ਆ। ਆ ਵੀ ਡੋਰਾ ਕਬੂਤਰ ਇੱਧਰ ਲੱਗਾ, ਇੱਧਰ ਪੱਟੀ ਜਾਂਦਾ, ਬਾਰੀ ਇੱਧਰ ਹੈ ਵੀ ਸ਼ੱਕ ਬਾਈ। ਠੀਕ ਆ, ਆਹ ਦੋ ਵੰਝੀਆਂ ਦੋ ਪੰਜੀਆਂ ਤੇ ਦੋ ਛਤਰੀਆਂ, ਦੋ ਕਬੂਤਰ।
ਮੰਜੀ ਉਹ ਪਈ ਇੱਕ।
ਚੱਲਦੇ ਆ ਥੱਲੇ ਆਪਾਂ। ਆਹ ਆਉਂਦੇ ਮਿੱਤਰੋ ਕਬੂਤਰ, ਸਾਢੇ ਪੰਜ ਦਾ ਟਾਈਮ ਹੋ ਗਿਆ। ਆ ਫਿਰਦੇ ਆ ਦੋ, ਆ ਚੱਲੇ, ਆ ਚੱਲੇ। ਆਪਣੇ ਕਬੂਤਰ ਵਿਖਾ ਗਏ ਤੁਹਾਨੂੰ। ਇੱਕ ਤਾਂ ਆ ਆਉਂਦਾ ਜੀ, ਆ ਠੱਪੇ ਮਾਰੀ ਜਾਂਦਾ। ਇਹ ਹੈਗੀ ਕਾਲੀ ਪੂਛ ਵਾਲੀ, ਆ ਠੱਪੇ ਮਾਰਦੀ ਜਾਂਦੀ ਆ ਇੱਧਰਲੇ ਪਾਸੇ, ਖੱਬੇ ਪਾਸੇ ਦੋਵਾਂ ਦੇ। ਤੇ ਦੂਜਾ ਟੌਰੀ ਵਾਲਾ ਕਬੂਤਰ, ਉਹ ਵਿਖਾਉਣੇ ਤੁਹਾਨੂੰ। ਉਹ ਜਾਵੜੇ ਸਾਰੇ ਕਬੂਤਰ ਪਰਲੇ ਪਾਸੇ, ਤੇ ਇਧਰੋਂ ਆਉਂਦੇ ਵਿਖਾਉਣੇ ਤੁਹਾਨੂੰ ਵੀ। ਆ ਗਿਆ, ਆ ਗਿਆ ਅੱਜ ਉਹ ਕੰਨੀ ਵਾਲਾ ਕਬੂਤਰ ਆ ਚੱਲੇ, ਟੌਰੀ ਵਾਲਾ। ਚਾਰ ਆ, ਇੱਕ ਆ ਚੱਲਿਆ, ਇੱਕ ਆ ਚੱਲਿਆ, ਉਹ ਦੋ ਲੰਘੇ ਆਪਣੇ ਚੰਗੇ ਫਿਰਦੇ। ਤੇ ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਛਤਰੀਆਂ ਲਿਆਂਦੀਆਂ ਪੰਗਾ, ਟਾਂਗੀ ਵੀ ਆ ਪਈ ਤੇ ਛਤਰੀਆਂ ਆ ਪੰਗਾ ਤੇ ਕਬੂਤਰ ਪਏ ਆਪਣੇ ਕੋਲੇ। ਤੇ ਛੇ ਵਜੇ ਟਾਂਗਾ ਲਾਉਣੇ ਆਪਾਂ ਤੇ ਫਿਰ ਬਾਅਦ ਦੀ ਅਪਡੇਟ ਦਿੰਨੇ ਆਪਾਂ। ਸ਼ਿਕਾਰੀ ਖੜੇ ਆ ਵੀ ਆਪਾਂ ਚੜ ਗਏ ਕੋਠੇ ਤੇ, ਤੇ ਛਤਰੀ ਆ ਪਈ, ਕਬੂਤਰ ਪਿਆ ਤੇ ਉਹ ਲਾ ਲਈ ਆਪਾਂ ਛਤਰੀ।
ਤੇ ਆ ਬੰਦੇ ਭੜਕਾਉਣ ਵਾਲੇ ਆ,
ਤੇ ਆਹ ਡੈਡੀ ਵੀ ਆ ਗਿਆ ਕਾਪੀ ਤੋਂ। ਆਹ ਬੰਦੇ ਭੜਕਾਉਣ ਵਾਲੇ ਦੋ ਦੇਖੀ ਜਾਂਦੇ ਕਦੋਂ ਟਾਈਮ ਹੋਵੇ।
ਡੀਕੀ ਜਾਂਦੇ ਆ।
ਦਸ ਮਿੰਟ ਰਹਿ ਗਏ ਮਿੱਤਰੋ। ਆਹ ਕਬੂਤਰ ਫਿਰਦੇ ਆ, ਛਤਰੀਆਂ ਲਾ ਲਈਆਂ, ਮਿੰਟ ਰਹਿ ਗਏ ਦਸ ਤੇ ਬਾਹਨੇ ਕਬੂਤਰ ਭੜਕਾਉਣੇ ਆ ਆਪਾਂ। ਇੱਕ ਆ ਬੈਠਾ,
ਐਵੇਂ ਨਾ ਵੀਡੀਓ ਬਣਾ ਭਾਈ ਤੇ ਨਾ ਫਿਰਦੇ।
ਟਾਂਗਾਂ ਲਾਈਆਂ ਮਿੱਤਰੋ, ਛੇ ਵੱਜ ਗਏ ਆ। ਕਿਹੜੀ ਆਪਣੀ? ਇੱਕ ਤਾਂ ਆ ਹੁੰਦਾ ਮਿੱਤਰੋ, ਇੱਕ ਉੱਚਾ ਫਿਰਦਾ, ਉਹ ਫਿਰਦਾ ਇੱਕ, ਉਹ ਪਰਲੇ ਪਾਸੇ ਫਿਰਦਾ। ਤੇ ਵੀ ਬਹਿੰਦੇ ਤੁਹਾਨੂੰ ਦੋਵੇਂ ਵਿਖਾਉਣੇ ਆਪਾਂ। ਆ ਗਈ, ਆਹ ਫਿਰਦੇ ਕਬੂਤਰ, ਆ ਫਿਰਦੇ। ਕੱਲ੍ਹ ਨੂੰ ਦੁਸਰ ਪੈ ਗਈ ਆ ਤੇ ਕੱਲ੍ਹ ਨੂੰ ਇਹਨੇ ਕਿੰਨੇ ਦੇ ਮੂਹਰੇ ਲੱਗਦੇ ਤੇ ਕਿੰਨੇ ਉੱਡਦੇ ਕੱਲ੍ਹ ਨੂੰ। ਇੱਕ ਨਹੀਂ ਪਈ ਆ, ਇੱਕ ਹੀ ਕਬੂਤਰਾਂ ਦੁਸਰ ਪੈ ਗਈ ਆ। ਆ ਗਿਆ ਇੱਕ ਤਾਂ ਮਿੱਤਰੋ ਆਪਣਾ ਕਾਲੀ ਪੂਛ ਵਾਲਾ ਲੰਘ ਗਿਆ।
ਆ ਗਈ ਤੇ ਇੱਕ ਆ ਆਉਂਦਾ ਆ ਰਿਹਾ, ਆ ਗਿਆ ਇੱਕ, ਇਹ ਟੋਰੀ ਆ। ਇਹ ਦੋਵੇਂ ਕਬੂਤਰ ਬਹਿੰਦੇ ਤੇ ਵਿਖਾਉਣੇ ਆਪਾਂ ਤੁਹਾਨੂੰ। ਫਿਰ ਮੁੰਡੇ ਭੜਕਾਈ ਜਾਂਦੇ ਛਤਰੀਆਂ। ਆਹ ਮੁੰਡਾ ਥੱਕ ਗਿਆ ਭੜਕਾ ਭੜਕਾ ਕੇ। ਆ ਗਈ ਕਬੂਤਰ ਸਾਰੇ।
ਆਇਆ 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 ਆਇਆ
ਆਪਾਂ ਚੜ ਗਏ ਤਾਂ ਉਹ ਉਧਰ ਵੀ ਛਤਰੀਆਂ ਭੜਕੀ ਜਾਂਦੀਆਂ। ਆਹ ਲੱਗੀਆਂ ਦੋ ਤਿੰਨ, ਆਹ ਲੱਗੀਆਂ, ਇੱਕ ਆਹ ਲੱਗੀ, ਬਾਕੀ ਪਰਲੇ ਪਾਸੇ ਲੱਗੀਆਂ। ਇੱਕ ਉਹ ਕਬੂਤਰ ਬੈਠੀ ਜਾਂਦਾ।
ਆਇਆ ਆਇਆ ਆ ਗਈ ਆ ਗਈ ਇੱਧਰ।
ਕਿੱਧਰ ਗਏ ਆਪਣੇ? ਉਹ ਲੰਘ ਗਏ ਮਿੱਤਰੋ ਕਬੂਤਰ।
ਲਓ ਵੀ ਮਿੱਤਰੋ, ਆਪਾਂ ਆ ਗਏ ਪਿੰਡ ਦੇ ਉਰਲੇ ਪਾਸੇ। ਹਨੇਰਾ ਕਾਫੀ ਹੋ ਚੁੱਕਿਆ ਤੇ ਆਪਾਂ ਬੈਟਰੀ ਬੂਟਰੀ ਲੈ ਕੇ ਆਂਦੀ ਆ ਤੇ ਉਰਲੇ ਪਾਸੇ ਛਤਰੀਆਂ ਭੜਕਾਈ ਜਾਂਦੇ ਆ, ਲਾਈਟਾਂ ਲਾਈ ਬੈਠੇ ਬਾਈ। ਇੱਧਰ ਵੀ ਲਾਈਟ ਲੱਗੀ ਵੀ ਆ ਤੇ ਇੱਧਰ ਵੀ ਆਹ ਲਾਈਟ ਜਗੀ ਜਾਂਦੀ ਆ ਤੇ ਬੈਟਰੀ ਵੀ ਲੈ ਆਂਦੀ ਆਪਾਂ। ਤੇ ਹਨੇਰਾ ਕਾਫੀ ਹੋ ਗਿਆ ਤੇ ਇੱਧਰ ਵੀ ਲਾਈਟ ਲੱਗੀ ਵੀ ਆ ਤੇ ਭੜਕਾਈ ਜਾਂਦੇ। ਦੋਵੇਂ ਕਬੂਤਰ ਉੱਚੇ ਖੜੇ ਆ ਜੇ ਤੇ ਆਏ ਕੋਈ ਵੀ ਨਹੀਂ ਬਹਿਣ ਆਇਆ ਆਪਣੇ ਦੋਵਾਂ ਚੋਂ, ਉੱਚੇ ਫਿਰਦੇ ਵਾ ਵਾ।
ਇਹ ਕਬੂਤਰ ਹੱਥ ਲੱਗ ਗਿਆ ਬਈ ਤੇ ਇੱਕ ਨਹੀਂ ਲੱਗਾ। ਵੇਖੀ ਕਾਲੂ, ਕਾਲੂ ਵਿਖਾਈ ਕਬੂਤਰ।
ਆ ਲਓ ਫੜੋ। ਚਲੋ ਹੱਥ ਲੱਗ ਗਿਆ ਆਪਣਾ।
ਆਹ ਕਬੂਤਰ ਆਈ ਪੂਛ ਵਾਲੀ ਟਵਰੀ ਵਾਲੀ ਕਬੂਤਰੀ ਹੱਥ ਲੱਗੀ ਆ। ਚਾ ਮੋਟਰਸਾਈਕਲ ਲੈ ਗਿਆ ਆਪਣਾ,
ਉਹ ਮੇਰਾ ਤਾਂ ਉੱਥੇ ਖੜਾ। ਕਿੱਥੇ ਖੜਾ ਓਏ?
ਆਪਣਾ ਲਿਆ।
ਕਿੱਧਰ ਖੜਾ ਮੇਰਾ?
ਆਹ ਖੜਾ ਆਪਣਾ, ਤੇਰਾ ਉਧਰ ਹੀ ਖੜਾ।
ਮੇਰਾ ਉਹ ਚਾਬੀ ਉਹਦੇ ਵਿੱਚ ਹੀ ਆ।
ਲਓ ਬਈ, ਇਹ ਤਾਂ ਡੋਰ ਵਾਲਾ ਆ ਵੀ ਡੋਰ ਵਾਲਾ, ਤੇ ਇੱਕ ਆਪਣਾ ਗਵਾਚ ਗਿਆ ਤੇ ਇੱਕ ਲਿਆ ਫੜ ਆਪਾਂ। ਹਨੇਰਾ ਬਹੁਤ ਹੋ ਗਿਆ।
ਉਸਤਾਦ ਜੀ।
ਆ ਉਸਤਾਦ ਜੀ, ਇੱਧਰ ਉਸਤਾਦ ਜੀ।
ਬਾਈ ਜੀ।
ਹਾਂ ਚਲੋ ਚੱਕੋ।
ਤੇ ਇੱਕ ਹੁਣ ਆਪਾਂ ਕਬੂਤਰ ਸਾਂਭਦੇ ਆ ਤੇ ਆਪਾਂ ਕਰਦੇ ਹਾਂ ਵਲੌਗ the and ਫਿਰ, ਤੇ ਕੱਲ੍ਹ ਨੂੰ ਆਪਾਂ ਨਵਾਂ ਸਟਾਰਟ ਕਰਾਂਗੇ ਦੂਸਰਾ ਦਿਨ। ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਤੇ ਘਰੇ ਸ਼ਾਰਟ ਪਾਉਣਾ ਪਾ ਲਾਂਗੇ, ਨਹੀਂ ਫਿਰ ਆਪਣੇ ਇੱਥੇ ਹੀ ਐਂਡ ਆ। ਫੜ ਕਬੂਤਰ ਚੱਲ ਗਿਆ ਪਿੰਜਰੇ ਆਪਣੇ।
ਆਵੇ ਥੱਲੇ।
ਠੀਕ ਹੈ,
ਹਾਂਜੀ ਬਾਈ ਜੀ, ਆਪਾਂ ਹੁਣ ਚੱਲੇ ਆ ਘਰਾਂ ਨੂੰ। ਕਬੂਤਰ ਆਪਾਂ ਬਹਾ ਲਏ ਸੀ, ਇੱਕ ਬੈਠਾ ਤੇ ਇੱਕ ਲੱਭਿਆ ਨਹੀਂ, ਤੇ ਕੱਲ ਨੂੰ ਫੇਰ ਉਵੇਂ ਹੀ ਛੱਡਣੇ ਆਪਾਂ ਦੂਸਰ ਚ ਢਲਮਾ।
ਤੇ ਸਾਹਮਣੇ ਕਬੂਤਰ।